ਜਿਹੜੀ ਦਾਇਰ ਕੀਤੀ ਹੈ, ਉਸ ਐਪਲੀਕੇਸ਼ਨ ਵਿੱਚ lawrence bishnoi ਨੇ ਪਹਿਲੀ ਗੱਲ ਇੱਕੋ ਹੀ ਸਾਫ਼ ਕਹੀ ਹੈ ਕਿ ਉਹਦਾ ਸਿੱਧੂ ਮੂਸੇਵਾਲੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਅਗਰ ਦੁਸ਼ਮਣੀ ਨਹੀਂ ਸੀ ਤਾਂ ਉਹ ਇੰਨਾ ਕਿਉਂ ਬਾਰ-ਬਾਰ ਟੀਵੀ ਚੈਨਲਾਂ ਤੇ ਕਹਿ ਰਿਹਾ ਸੀ ਕਿ ਅਸੀਂ ਮਾਰਿਆ? ਹੁਣ ਉਹ ਕਹਿੰਦਾ ਵੀ ਕੋਈ ਦੁਸ਼ਮਣੀ ਨਹੀਂ ਹੈ। ਔਰ ਦੂਸਰੀ ਗੱਲ ਉਹਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਸੀ ਕਿ lawrence bishnoi ਨੇ ਸਾਡੇ ਤੋਂ ਫਿਰੌਤੀ ਦੀ ਮੰਗ ਕਰਦਾ ਸੀ, ਤਾਂ ਉਹਨਾਂ ਕਿਹਾ ਕਿ ਸਿੱਧੂ ਵੀ ਮੈਂ ਕਦੀ ਵੀ ਸਿੱਧੂ ਮੂਸੇਵਾਲੇ ਤੋਂ ਕੋਈ ਫਿਰੌਤੀ ਨਹੀਂ ਮੰਗੀ ਔਰ ਨਾ ਹੀ sidhu moosewala ਨੇ ਇਸ ਮਾਮਲੇ ਵਿੱਚ ਕਦੇ ਵੀ ਕੋਈ ਕਿਸੇ ਵੀ ਸੀਨੀਅਰ ਅਧਿਕਾਰੀ ਜਾਂ ਪੁਲਿਸ ਨੂੰ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਜਿਸ ਤੋਂ ਸਾਬਤ ਹੋਵੇ ਵੀ ਉਹਨਾਂ ਨੇ ਫਿਰੌਤੀ ਮੰਗੀ ਸੀ। ਤੀਸਰਾ ਉਹਨਾਂ ਕਿਹਾ ਕਿ ਪੁਲਿਸ ਫਾਈਲ ਵਿੱਚ ਕਿਤੇ ਵੀ lawrence bishnoi ਦਾ sidhu moosewala ਕਤਲ ਮਾਮਲੇ ਵਿੱਚ ਸਿੱਧਾ ਸੰਪਰਕ ਹੈ ਜਿਹੜਾ ਪੁਲਿਸ ਨਹੀਂ ਸਾਧ ਸਕੀ, ਕਿਉਂਕਿ ਪੁਲਿਸ ਨੇ ਮਨਮੋਹਨ ਸਿੰਘ ਮੋਹਣਾ ਦੇ ਬਿਆਨਾਂ ਉੱਪਰ lawrence bishnoi ਨੂੰ ਜਿਹੜਾ ਇਸ ਮਾਮਲੇ ਵਿੱਚ ਲਿਆ ਸੀ ਕਿ ਮਨਮੋਹਨ ਸਿੰਘ ਮੋਹਣਾ ਨੇ ਕਿਹਾ ਸੀ ਕਿ lawrence bishnoi ਨੇ ਉਸ ਦੀ ਡਿਊਟੀ ਲਾਈ ਸੀ ਤੇ ਰੈਕੀ ਕਰਵਾਈ ਹੈ, ਪਰ lawrence bishnoi ਨੇ ਇਸ ਦੇ ਵੀ ਉਲਟ ਜਿਹੜਾ ਕਿਹਾ ਕਿ ਕਿਤੇ ਵੀ ਮਨਮੋਹਨ ਸਿੰਘ ਮੋਹਣਾ ਤੇ lawrence bishnoi ਦੀ ਜਿਹੜੀ ਗੱਲ ਹੈ ਪੁਲਿਸ ਰਿਕਾਰਡ ਤੇ ਨਹੀਂ ਲੈ ਕੇ ਆ ਸਕੀ ਔਰ ਨਾ ਹੀ ਕੋਈ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਆ ਜਿਹੜੇ ਕੀ ਸਾਬਤ ਕਰ ਸਕਣ ਕਿ lawrence bishnoi ਔਰ ਮਨਮੋਹਨ ਸਿੰਘ ਮੋਹਣਾ ਦੀ ਵੀ ਜਿਹੜੀ ਆਪਸ ਵਿੱਚ ਗੱਲਬਾਤ ਹੁੰਦੀ ਸੀ। ਔਰ ਉਹਨੇ lawrence bishnoi ਨੇ ਇਹ ਵੀ ਕਿਹਾ ਕਿ sidhu moosewala ਦੇ ਕਤਲ ਕਰਨ ਵਾਲੀ ਰਾਤ ਜਿਸ ਤਰ੍ਹਾਂ 29 ਮਈ 2022 ਜਿਸ ਦਿਨ ਇਹ ਕਤਲ ਹੁੰਦਾ ਤਾਂ lawrence bishnoi ਪਿਛਲੇ ਕਈ ਸਾਲਾਂ ਤੋਂ ਜੇਲ੍ਹ ਦੇ ਅੰਦਰ ਬੰਦ ਹੈ, ਤਾਂ ਜੇਲ੍ਹ ਦੇ ਅੰਦਰ ਇਸ ਤਰ੍ਹਾਂ ਦੇ ਕਿਵੇਂ ਅਪਰਾਧਾਂ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਇਸ ਕਰਕੇ ਉਹ ਬਿਲਕੁਲ ਬੇਕਸੂਰ ਹੈ ਤੇ ਉਸ ਨੂੰ ਡਿਸਚਾਰਜ ਕੀਤਾ ਜਾਵੇ। ਇਹ ਮੰਗਾਂ ਨੂੰ ਲੈ ਕੇ ਜਿਹੜਾ lawrence bishnoi ਨੇ ਆਪਣੇ ਵਕੀਲ ਰਾਹੀਂ ਐਪਲੀਕੇਸ਼ਨ ਦਾਇਰ ਕੀਤੀ ਹੈ ਔਰ ਉਸ ਐਪਲੀਕੇਸ਼ਨ ਦੀ ਹੱਥ ਜਿਹੜੀ ਐਪਲੀਕੇਸ਼ਨ ਦੀ ਕਾਪੀ PTC news ਤੇ ਅਸੀਂ ਦਿਖਾਈ ਰਹੇ ਹਾਂ ਕਿ lawrence bishnoi ਜੋ ਐਡੇ ਦਮਖੱਜ ਭਰ ਰਿਹਾ ਸੀ ਕਿ ਮੈਂ ਇਹ ਕੁਝ ਕੀਤਾ ਜਾਂ ਮੈਂ ਸਿੱਧੂ ਨੂੰ ਕਤਲ ਕਰਵਾਇਆ, ਤਾਂ ਉਹ ਅੱਜ ਯੂ ਟਰਨ ਦਿੰਦਾ ਦਿਖਾਈ ਦੇ ਰਿਹਾ।
ਜੀ
ਜੀ
ਬਿਲਕੁਲ, ਲੇਕਿਨ ਜਿੱਥੇ ਇਹ ਪੂਰੀ ਤਰ੍ਹਾਂ ਯੂ ਟਰਨ ਹੈ, ਬੜਾ ਅਹਿਮ ਹੋਏਗਾ ਕਿ ਇੱਥੇ ਕਿਸ ਤਰ੍ਹਾਂ ਦੇ ਨਾਲ ਪ੍ਰੋਸੀਕਿਊਸ਼ਨ ਜਿਹੜਾ ਹੈ ਕੇਸ ਅੱਗੇ ਰੱਖਦਾ ਹੈ, ਕੀ ਸਬੂਤ ਰੱਖਦਾ ਹੈ। ਲੱਗਦਾ ਹੈ ਕਿ ਇਹ ਜਿਹੜੀ ਹੁਣ ਕਾਪੀ ਜੋ ਇਸ ਵਿੱਚ ਉਸਨੇ ਇਹ ਦਾਅਵਾ ਕੀਤਾ ਕਿ ਉਹ ਤਾਂ ਮੌਜੂਦ ਨਹੀਂ ਸੀ, ਉਸਦਾ ਕੁਝ ਲੈਣਾ ਦੇਣਾ ਨਹੀਂ ਸੀ, ਇਹ ਪੂਰੀ ਤਰ੍ਹਾਂ ਕੇਸ ਨੂੰ ਪਲਟ ਸਕਦਾ ਹੈ?
ਬਿਲਕੁਲ, ਦੇਖੋ ਕੇਸ ਨੂੰ ਪਲਟਣ ਲਈ ਕਿਉਂਕਿ ਵਕੀਲਾਂ ਦੇ ਆਪਦੇ ਵੱਖਰੇ ਦਾਅ ਪੇਚ ਹੁੰਦੇ ਆ। ਹੁਣ ਦੇਖਣਾ ਹੋਵੇਗਾ ਕਿ ਜਿਹੜੇ sidhu moosewala ਦੇ ਕੇਸ ਨੂੰ ਲੜ ਰਹੇ ਵਕੀਲ ਨੇ ਉਹ ਇਸ ਦਾ ਜਿਹੜਾ ਜਵਾਬ ਹੈ ਆਉਣ ਵਾਲੀ ਜਿਹੜੀ ਤਰੀਕ ਹੈ ਉਸ 'ਚ ਕਿਸ ਤਰ੍ਹਾਂ ਜਿਹੜਾ ਰਿਪਲਾਈ ਦਿੰਦੇ ਆ। ਔਰ ਦੂਸਰਾ ਪੁਲਿਸ ਨੇ ਵੀ, ਕਿਉਂਕਿ ਪੁਲਿਸ ਨੇ ਇੱਕ ਸਪਲੀਮੈਂਟਰੀ ਚਲਾਨ ਦੇ ਤੌਰ ਤੇ ਕਈ ਚਲਾਨ ਜਿਹੜੇ ਪੇਸ਼ ਕੀਤੇ ਆ, ਹੁਣ ਪੁਲਿਸ ਨੂੰ ਵੀ ਪਤਾ ਲੱਗਿਆ ਕਿ lawrence bishnoi ਦੇ ਵਕੀਲ ਇਸ ਤਰ੍ਹਾਂ ਦੇ ਜਿਹੜੇ ਦਾਅ ਪੇਚ ਖੇਡ ਰਹੇ ਆ, ਤਾਂ ਪੁਲਿਸ ਨੂੰ ਵੀ ਜਿਹੜੇ lawrence bishnoi ਨੂੰ ਅੰਜਾਮ ਤੱਕ ਜਿਹੜਾ ਇਸ ਦੇ ਸਜ਼ਾਵਾਂ ਤੱਕ ਪਹੁੰਚਾਉਣ ਲਈ ਪੁਲਿਸ ਨੂੰ ਹੋਰ ਜਿਹੜਾ ਮੁਸਤੈਦ ਰਹਿਣਾ ਪਵੇਗਾ ਤੇ ਹੋਰ ਜਿਹੜੀਆਂ ਸਬੂਤ ਹੈ ਜਿਹੜੇ ਖੰਗਾਲਣੇ ਪੈਣਗੇ ਤਾਂ ਜੋ ਇਸ ਮਾਮਲੇ ਵਿੱਚ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਜੀ
ਜੀ।
ਬਿਲਕੁਲ, ਤੁਸੀਂ ਬਣੇ ਰਹੋ, ਤੁਹਾਡੇ ਤੋਂ ਅਸੀਂ ਲਗਾਤਾਰ ਹੋਰ ਵੀ ਜਾਣਕਾਰੀ ਲਵਾਂਗੇ। ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਸਾਹਮਣੇ ਹੁਣ ਤਸਵੀਰ ਆ ਰਹੀ ਹੈ ਕਿ ਯੂ ਟਰਨ ਜੋ ਲਿਆ ਗਿਆ ਹੈ, ਇਹ ਹੁਣ ਇਸ ਪੂਰੇ ਮਾਮਲੇ ਨੂੰ ਜਿਹੜਾ ਹੈ ਬਦਲ ਕੇ ਵੀ ਰੱਖ ਸਕਦਾ। ਸਾਡੇ ਨਾਲ ਸਾਡੇ ਸੀਨੀਅਰ ਸਹਿਯੋਗੀ ਨਰਿੰਦਰਪਾਲ ਸਿੰਘ ਜੁੜ ਚੁੱਕੇ ਨੇ, ਉਹਨਾਂ ਕੋਲ ਚਲਦੇ ਹਾਂ। ਨਰਿੰਦਰ ਜੀ, ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਹੋਇਆ ਸੀ, ਜਦੋਂ ਕਤਲ ਹੋਇਆ ਸੀ ਔਰ ਅਸੀਂ ਉਸ ਵੇਲੇ ਦੇਖਿਆ ਗੋਲਡੀ ਬਰਾੜ ਨੇ ਬਕਾਇਦਾ ਪੋਸਟ ਪਾ ਕੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਲਈ ਸੀ, ਲੇਕਿਨ ਹੁਣ lawrence bishnoi ਦਾ ਇਹ ਯੂ ਟਰਨ ਆਖਿਰ ਕੀ ਇਸ ਕੇਸ ਨੂੰ ਕਿੱਧਰ ਲੈ ਕੇ ਜਾ ਸਕਦਾ ਹੈ?
ਬਿਲਕੁਲ, ਇਹ ਕਾਨੂੰਨੀ ਹੱਥਕੰਡਾ ਹੈ। ਇਸ ਚੀਜ਼ ਵਿੱਚ ਉਲਝਾਉਣ ਦੀ ਕੋਸ਼ਿਸ਼ ਹੈ ਕਿ ਇਹ ਮਾਮਲਾ ਜਿਹੜਾ ਅੰਜਾਮ ਤੱਕ ਨਾ ਪਹੁੰਚੇ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਗੋਲਡੀ ਬਰਾੜ ਨੇ ਜਨਤਕ ਤੌਰ ਤੇ ਪਹਿਲਾਂ ਤਾਂ ਫੇਸਬੁੱਕ ਪੋਸਟ ਪਾਈ ਗਈ ਸੀ, ਤੁਹਾਨੂੰ ਯਾਦ ਹੋਗਾ, ਕਤਲ ਤੋਂ ਤੁਰੰਤ ਬਾਅਦ, ਔਰ ਉਸ ਤੋਂ ਬਾਅਦ ਜੋ ਇੰਟਰਵਿਊ ਸਾਹਮਣੇ ਆਇਆ ਸੀ ਗੋਲਡੀ ਬਰਾੜ ਦਾ, ਉਹਦੇ ਵਿੱਚ ਉਹਨੇ ਸਾਫ਼-ਸਾਫ਼ ਕਿਹਾ ਸੀ ਕਿ ਅਸੀਂ ਵਿੱਕੀ ਮਿੱਡੂ ਖੇੜਾ, ਜਿਹੜਾ ਕਿ ਸਾਡਾ ਭਰਾ ਸੀ, ਜਿਸ ਦੇ ਕਤਲ ਦੇ ਵਿੱਚ ਇਹ ਕਹਿੰਦੇ ਨੇ ਕਿ ਸਿੱਧੂ ਮੂਸੇਵਾਲੇ ਦਾ ਮੈਨੇਜਰ ਸ਼ਗਨਪ੍ਰੀਤ ਸਿੱਧੇ ਤੌਰ ਤੇ ਸ਼ਾਮਲ ਹੈ ਔਰ ਉਹ ਮੂਸੇਵਾਲਾ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਸੀ।
ਜੀ ਜੀ
ਇਹ ਇਲਜ਼ਾਮ ਗੋਲਡੀ ਬਰਾੜ ਨੇ ਲਾਏ ਸੀ, ਇਸ ਕਰਕੇ ਅਸੀਂ ਮੂਸੇਵਾਲੇ ਦਾ ਕਤਲ ਕੀਤਾ।
ਜੀ
ਇੱਥੋਂ ਤੱਕ ਕਿਹਾ ਗਿਆ ਕਿ ਮੂਸੇਵਾਲਾ ਨੇ ਸਾਡੇ ਮੁਕਤਸਰ ਦੇ ਰਹਿੰਦੇ ਕੁਝ ਲੋਕਾਂ ਨਾਲ, ਜਿਹੜੇ ਕਿ ਪਿੰਡ ਦੇ ਭੰਗਝੜੀ ਦੇ ਰਹਿਣ ਵਾਲੇ ਕੁਝ ਲੋਕ ਨੇ, ਉਹਨਾਂ ਦੇ ਥਰੂ ਸਾਡੇ ਤੱਕ ਪਹੁੰਚ ਵੀ ਕੀਤੀ ਤੇ ਸਾਨੂੰ ਪੈਸੇ ਦੇਣ ਬਾਰੇ ਵੀ ਕਿਹਾ। ਇਹ ਗੱਲਾਂ ਗੋਲਡੀ ਬਰਾੜ ਕਹਿੰਦਾ ਰਿਹਾ ਔਰ ਇਹ ਗੱਲਾਂ ਹਾਲਾਂਕਿ ਲਾਰੈਂਸ ਨੇ ਕਿਸੇ ਵੀ, ਇਹ ਬਿਲਕੁਲ ਠੀਕ ਹੈ ਕਿ ਡਾਇਰੈਕਟ ਇਹ ਕਦੇ ਨਹੀਂ ਕਿਹਾ ਕਿ ਅਸੀਂ ਕਤਲ ਕਰਵਾਇਆ, ਲੇਕਿਨ ਜਿੰਨੀਆਂ ਫੋਨ ਕਾਲਸ ਆਈਆਂ, ਤੁਹਾਨੂੰ ਯਾਦ ਹੋਏਗਾ ਇੱਕ ਫੋਨ ਕਾਲ ਸਾਹਮਣੇ ਆਈ ਸੀ ਜੇਲ੍ਹ ਦੇ ਅੰਦਰੋਂ, ਜਿਸ ਦੇ ਵਿੱਚ lawrence bishnoi ਕਿਸੇ ਨਾਲ ਗੱਲ ਕਰ ਰਿਹਾ ਸੀ, ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ ਗਿਆਨੀ ਗੱਡੀ ਝਾੜਤਾ, ਯਾਨੀ ਮੂਸੇਵਾਲੇ ਦਾ ਅਸੀਂ ਕਤਲ ਕਰ ਦਿੱਤਾ।
ਹੂੰ ਜੀ ਜੀ ਹੂੰ ਜੀ
ਤਾਂ ਅੱਗੋਂ ਉਹ ਇਸ ਨੂੰ ਐਕਨੋਲਜ ਕਰ ਰਿਹਾ ਸੀ ਕਿ ਅੱਛਾ ਠੀਕ ਹੈ, ਮਤਲਬ ਇਸ ਦਾ ਮਤਲਬ ਉਹ ਪਾਰਟ ਸੀ ਉਸਦਾ।
ਹੂੰ
ਹੁਣ ਉਹ ਜ਼ਾਹਿਰ ਹੈ ਜਿਹੜਾ ਦੂਸਰਾ ਪੱਖ ਹੈ, ਉਹ ਵਕੀਲ ਜਿਹੜੇ ਆ ਉਹ ਇਹ ਸਬੂਤ ਇਸ ਦੇ ਆਧਾਰ ਤੇ ਰੱਖਣਗੇ ਕਿ ਇਹ ਜਿਹੜੀ ਡਿਸਚਾਰਜ ਅਰਜ਼ੀ ਹੈ ਇਸ ਨੂੰ ਰਿਜੈਕਟ ਕੀਤਾ ਜਾਏ, ਕਿਉਂਕਿ ਇਸ ਦੀ ਸਿੱਧੀ ਇਨਵੋਲਵਮੈਂਟ ਹੈ ਔਰ ਸਾਰੀ ਦੁਨੀਆ ਨੂੰ ਪਤਾ ਹੈ ਕਿ ਵਿੱਕੀ ਮਿੱਡੂ ਖੇੜਾ ਦੇ ਨਾਲ lawrence bishnoi ਦੇ ਕੀ ਸੰਬੰਧ ਸੀ ਜਾਂ ਗੋਲਡੀ ਬਰਾੜ ਦੇ ਕੀ ਸੰਬੰਧ ਸੀ, ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ। ਇਹ ਸਾਰੇ ਤਰਕ ਦਿੱਤੇ ਜਾਣਗੇ, ਪਰ ਇਹ ਹੱਥਕੰਡਾ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ।
ਬਿਲਕੁਲ
ਇਹ ਹੱਥਕੰਡਾ ਹੈ ਕਿ ਕੇਸ ਨੂੰ ਜਿੰਨਾ ਲੰਬਾ ਹੋ ਸਕੇ ਖਿੱਚਿਆ ਜਾ ਸਕੇ ਔਰ ਇਹ ਕਹਿਣਾ ਕਿ ਮੈਂ ਕਦੇ ਫਿਰੌਤੀ ਨਹੀਂ ਮੰਗੀ, ਮੇਰੀ ਕੋਈ ਦੁਸ਼ਮਣੀ ਨਹੀਂ ਸੀ, ਹੁਣ ਇਹ ਸਾਰੇ ਤਰਕ ਵਨ ਬਾਏ ਵਨ ਜਿਹੜੀ ਇਹ ਡਿਸਚਾਰਜ ਐਪਲੀਕੇਸ਼ਨ ਲੱਗੀ ਹੈ ਉਸ ਦੇ ਵਿੱਚ ਪ੍ਰੋਸੀਕਿਊਸ਼ਨ ਆਪਣਾ ਜਵਾਬ ਦੇ।
ਬਿਲਕੁਲ, ਲੇਕਿਨ ਹੁਣ ਪ੍ਰੋਸੀਕਿਊਸ਼ਨ ਤੇ ਬੜਾ ਕੁਝ ਨਿਰਭਰ ਕਰਦਾ ਕਿ ਕਿੰਨੀ ਮਜ਼ਬੂਤੀ ਦੇ ਨਾਲ ਤਮਾਮ ਸਬੂਤ ਜਿਹੜੇ ਨੇ ਉਹ ਰੱਖੇ ਜਾਂਦੇ ਨੇ।
ਬਿਲਕੁਲ ਬਿਲਕੁਲ, ਉਹੀ ਗੱਲ ਮੈਂ ਕਹਿ ਰਿਹਾ ਕਿ ਇਹ ਚੀਜ਼ਾਂ ਜਨਤਕ ਨੇ, ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਲੁਕ ਛਿਪ ਜਾਂ ਲੁਕਾ ਨਹੀਂ ਹੈ।
ਜੀ
ਆਪ ਗੋਲਡੀ ਬਰਾੜ ਕਹਿੰਦਾ ਰਿਹਾ, ਫੋਨ ਕਾਲ ਨੇ ਜੇਲ੍ਹ ਦੇ ਅੰਦਰੋਂ ਕੀਤੀਆਂ ਹੋਈਆਂ, ਔਰ ਹਾਲਾਂਕਿ ਇਸ ਵਿੱਚ ਇਹ ਵੀ ਦਲੀਲ ਦਿੱਤੀ ਗਈ ਹੈ lawrence bishnoi ਵੱਲੋਂ ਕਿ ਮੋਹਣੇ ਦੇ ਨਾਲ ਹੋਈ, ਮਨਮੋਹਨ ਮੋਹਣਾ ਜਿਸ ਨੇ ਰੇਕੀ ਕੀਤੀ ਸੀ ਉਸ ਦੇ ਨਾਲ ਹੋਈ ਮੇਰੀ ਕਾਲ ਨੂੰ ਆਧਾਰ ਬਣਾਇਆ ਗਿਆ, ਜਿਸ ਵਿੱਚ ਮੈਂ ਕਦੇ ਵੀ ਇਹ ਗੱਲ ਨਹੀਂ ਕਹੀ ਕਿ ਅਸੀਂ lawrence bishnoi ਦਾ ਕਤਲ ਕਰਨ ਜਾ, ਮਾਫ ਕਰਨਾ, ਮੂਸੇਵਾਲਾ ਦਾ ਅਸੀਂ ਕਤਲ ਕਰਨ ਜਾ ਰਹੇ ਹਾਂ।
ਜੀ ਜੀ
ਇਹ ਗੱਲ ਮੈਂ ਕਦੇ ਨਹੀਂ ਕਹੀ, ਸਿਰਫ ਇੱਕ ਕਾਲ ਹੈ ਔਰ ਕਾਲ ਦੇ ਵਿੱਚ ਵੀ ਇਹ ਰਿਕਾਰਡ ਨਹੀਂ ਹੈ ਕਿਤੇ ਵੀ ਇਹ ਕਿ ਮੈਂ ਇਹ ਕੋਈ ਸਾਜ਼ਿਸ਼ ਰਚੀ ਹੈ ਕਾਲ ਦੇ ਦਰਮਿਆਨ ਵੀ, ਜੇਲ੍ਹ ਦੇ ਅੰਦਰੋਂ ਅਗਰ ਮੈਂ ਕੋਈ ਕਾਲ ਕੀਤੀ ਵੀ ਹੈ ਤਾਂ ਇਹ ਜ਼ਾਹਿਰ ਹੈ ਉਸਦੇ ਆਪਣੇ ਤਰਕ ਹੈ ਆਪਦੇ ਬਚਾਅ ਦੇ ਵਾਸਤੇ, ਪਰ ਜ਼ਰੂਰ ਪ੍ਰੋਸੀਕਿਊਸ਼ਨ ਹੁਣ ਇਸ ਦਾ ਇੱਕ ਤੋਂ ਬਾਅਦ ਇੱਕ ਤੋੜ ਲੱਭੇਗਾ ਔਰ ਕਈ ਸਾਰੀਆਂ ਚੀਜ਼ਾਂ ਜਨਤਕ ਨੇ, ਇਸ ਨੂੰ ਬਤੌਰ ਰਿਕਾਰਡ ਹੁਣ ਇਸ ਜਦੋਂ ਅਦਾਲਤ ਇਸ ਦਾ ਮਾਨਸਾ ਜੁਡੀਸ਼ੀਅਲ ਜਿਹੜੀ ਕੋਰਟ ਹੈ, ਉਹ ਜਦੋਂ ਇਸ ਦਾ ਜਵਾਬ ਮੰਗੇਗੀ ਤਾਂ ਉਸ ਵਿੱਚ ਇਹ ਰੱਖੇ ਜਾਣਗੇ ਔਰ ਇਹ ਡਿਪੈਂਡ ਕਰੇਗਾ ਕਿ ਕਿੰਨੀ ਮਜ਼ਬੂਤੀ ਦੇ ਨਾਲ, ਬਿਲਕੁਲ ਠੀਕ ਤੁਸੀਂ ਕਿਹਾ ਕਿ ਪ੍ਰੋਸੀਕਿਊਸ਼ਨ ਆਪਣਾ ਪੱਖ ਰੱਖਦਾ ਹੈ ਔਰ ਇਸ ਦਲੀਲ ਨੂੰ ਕਿਵੇਂ ਕਾਊਂਟਰ ਕਰਦਾ ਹੈ।
ਬਿਲਕੁਲ, ਕਿਉਂਕਿ ਪਰਿਵਾਰ ਦੀ sidhu moosewala ਦੀ ਉਸ ਦੀ ਵੀ ਪੂਰੀ ਹੁਣ ਨਜ਼ਰ ਰਹੇਗੀ, ਕਿਉਂਕਿ ਉਹ ਪਹਿਲਾਂ ਹੀ ਕਹਿੰਦੇ ਆਏ ਨੇ ਕਿ ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ, ਜੋ ਅਸਲ ਦੋਸ਼ੀ ਨੇ ਉਹ ਹੁਣ ਤੱਕ ਕਾਬੂ ਨਹੀਂ ਕੀਤੇ ਗਏ, ਮਹਿਜ਼ ਸਿਰਫ ਸ਼ੂਟਰਸ ਨੂੰ ਪਕੜਿਆ ਗਿਆ। ਲੇਕਿਨ ਇੱਥੇ ਹੁਣ ਕਿਸ ਕਦਰ ਇਹ ਜਿਹੜਾ ਪੂਰਾ ਕੇਸ ਹੈ ਅੱਗੇ ਵਧਦਾ ਹੈ, ਇਹ ਬੜਾ ਅਹਿਮ ਹੋਏਗਾ ਔਰ ਪਰਿਵਾਰ ਦੀ ਯਕੀਨਨ ਇਸ ਤੇ ਪੂਰੀ ਨਜ਼ਰ ਹੈ।
ਬਿਲਕੁਲ, ਪਰਿਵਾਰ, ਹੁਣ ਪਰਿਵਾਰ ਦੇ ਵਕੀਲ ਅਗਲੀ ਰਣਨੀਤੀ ਘੜਨਗੇ ਕਿ ਇਸ ਨੂੰ ਹੁਣ ਕੇਸ ਨੂੰ ਕਿਵੇਂ, ਕਿਉਂਕਿ ਲਗਾਤਾਰ ਬਲਕੌਰ ਸਿੰਘ ਕਹਿੰਦੇ ਰਹੇ ਨੇ ਕਿ ਸਾਨੂੰ ਇਨਸਾਫ ਨਹੀਂ ਮਿਲਿਆ ਔਰ ਇਹ ਕੇਸ ਨੂੰ ਲੰਬਾ ਖਿੱਚਿਆ ਜਾ ਰਿਹਾ ਹੈ। ਪਹਿਲਾਂ ਤਾਂ ਉਹਨਾਂ ਦੀ ਪੇਸ਼ੀ ਤੱਕ ਨਹੀਂ ਹੋ ਰਹੀ ਸੀ, ਸਾਰਿਆਂ ਨੂੰ ਪੇਸ਼ੀ ਇੱਕੋ ਵਾਰ ਪੇਸ਼ ਕਰਨ ਦੇ ਜਿਹੜੇ ਹੁਕਮ ਦਿੱਤੇ ਗਏ ਸੀ ਉਹ ਵੀ ਫੋਲੋ ਨਹੀਂ ਹੋ ਰਹੇ ਸੀ। ਜ਼ਾਹਿਰ ਹੈ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਲਗਭਗ 1.5 ਸਾਲ, 29 ਮਈ ਨੂੰ ਕਤਲ ਕੀਤਾ ਗਿਆ ਸੀ ਔਰ ਹੁਣ ਲਗਭਗ 1.5 ਸਾਲ ਦਾ ਸਮਾਂ ਹੋਣ ਨੂੰ ਆਇਆ, ਲੇਕਿਨ ਕੇਸ ਉੱਥੇ ਦਾ ਉੱਥੇ ਹੀ ਲਟਕਦਾ ਘੁੰਮ ਰਿਹਾ।
ਜੀ।
ਤਾਂ ਜ਼ਰੂਰ ਉਹਨਾਂ ਦੀ ਨਿਰਾਸ਼ਾ ਜਿਹੜੀ, ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਜ਼ਾਹਿਰ ਹੈ, ਲੇਕਿਨ ਹੁਣ ਕਾਨੂੰਨੀ ਦਾਅ ਪੇਚ ਹੈ, ਹਰ ਕਾਨੂੰਨੀ ਦਾਅ ਪੇਚ ਦਾ ਉਹਨਾਂ ਨੂੰ ਜਵਾਬ ਦੇਣਾ ਹੋਏਗਾ ਔਰ ਅੰਤਿਮ ਫੈਸਲਾ ਜਿਹੜਾ ਹੁੰਦਾ ਉਹ ਅਦਾਲਤਾਂ ਦੇ ਅੰਦਰ ਹੀ ਹੁੰਦਾ, ਬਾਹਰ ਬੈਠ ਕੇ ਨਹੀਂ ਹੁੰਦਾ। ਤੇ ਜੋ ਅਦਾਲਤੀ ਪ੍ਰਕਿਰਿਆ ਉਸ ਦਾ ਪਾਲਣ ਤਾਂ ਕਰਨਾ ਹੀ ਪਏਗਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ ਸਾਡੇ ਨਾਲ ਗੱਲ ਕਰਨ ਦੇ ਲਈ, ਵਿਸਥਾਰ ਨਾਲ ਜਾਣਕਾਰੀ ਦੇਣ ਲਈ। ਸੋ ਫਿਲਹਾਲ ਇਸ ਤਰ੍ਹਾਂ ਦੇ ਨਾਲ ਇੱਕ ਕਾਨੂੰਨੀ ਹਥਕੰਡੇ ਦੀ ਤੌਰ ਤੇ ਇਸ ਨੂੰ ਜ਼ਰੂਰ ਵਰਤਿਆ ਗਿਆ, ਲੇਕਿਨ ਯਕੀਨਨ ਹੁਣ ਬੜਾ ਅਹਿਮ ਹੋਏਗਾ ਕਿ ਪ੍ਰੋਸੀਕਿਊਸ਼ਨ ਇਸ ਨੂੰ ਕਿਸ ਕਦਰ ਸਬੂਤ ਜਿਹੜੇ ਨੇ ਪੁਖਤਾ ਦਿੰਦਾ ਹੈ ਔਰ ਇਹ ਮਾਮਲੇ ਨੂੰ ਅੱਗੇ ਕਿਸ ਤਰ੍ਹਾਂ ਦੇ ਨਾਲ ਲਿਜਾਇਆ ਜਾਂਦਾ ਹੈ। ਨਵਦੀਪ ਸਾਡੇ ਨਾਲ ਮਾਨਸਾ ਤੋਂ ਲਗਾਤਾਰ ਬਣੇ ਨੇ। ਨਵਦੀਪ, ਜਿਸ ਤਰ੍ਹਾਂ ਦੇ ਨਾਲ ਇਹ ਯਕੀਨਨ ਇਹ ਕਾਨੂੰਨੀ ਹਥਕੰਡਾ, ਕਿਉਂਕਿ ਹਰ ਕੋਈ ਬਚਣਾ ਚਾਹੁੰਦਾ ਹੈ, ਕਿਉਂਕਿ ਇਹ ਜਿਸ ਤਰ੍ਹਾਂ ਮਾਮਲਾ ਕਿਉਂਕਿ ਬੜਾ ਹੀ ਹਾਈ ਪ੍ਰੋਫਾਈਲ ਸੀ, ਸੋ ਅਜੇ ਵਿਚਕਾਰ ਇਹ ਹਥਕੰਡੇ ਦੀ ਤੌਰ ਤੇ ਤਰ੍ਹਾਂ ਦੇਖਿਆ ਜਾ ਰਿਹਾ ਹੈ।
ਬਿਲਕੁਲ, ਦੇਖੋ, ਜਿਸ ਤਰ੍ਹਾਂ ਨਰਿੰਦਰ ਨੇ ਵੀ ਗੱਲ ਦੱਸੀ ਹੈ ਕਿ ਵਕੀਲਾਂ ਵੱਲੋਂ ਜਿਹੜੇ ਇਹ ਕਾਨੂੰਨੀ ਦਾਅ ਪੇਚ ਹੈ ਜਿਹੜੇ ਜ਼ਰੂਰ ਖੇਡੇ ਜਾਣੇ ਆ, ਔਰ ਇਹ ਵੀ ਹੈ ਕਿ ਜਿਹੜੇ sidhu moosewala ਦਾ ਕੇਸ ਲੜ ਰਹੇ ਵਕੀਲ ਨੇ, ਉਹਨਾਂ ਵੱਲੋਂ ਇਸ ਨੂੰ ਜਿਹੜੇ ਜਿਹੜੇ ਤਰਕ ਉਹਨਾਂ ਨੇ ਦਿੱਤੇ ਆ, ਉਹਨਾਂ ਦਾ ਭਲੀ ਭਾਂਤੀ ਜਿਹੜਾ ਰਿਪਲਾਈ ਫਾਈਲ ਕਰਨਾ ਪਵੇਗਾ ਤਾਂ ਜੋ ਇਸ ਜਿਹੜੀ ਇਹਨਾਂ ਦੀ ਐਪਲੀਕੇਸ਼ਨ ਹੈ ਉਸ ਨੂੰ ਡਿਸਚਾਰਜ ਕਰਵਾਇਆ ਜਾ ਸਕੇ। ਇਸੇ ਕਾਰਨ ਹੀ ਹੁਣ ਵਕੀਲਾਂ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੂਸਰੇ ਪਾਸੋਂ ਜਿਹੜੇ ਪੁਲਿਸ ਹੈ, ਪੁਲਿਸ ਨੇ ਵੀ ਇਸ ਐਪਲੀਕੇਸ਼ਨ ਦੀ ਜਿਹੜਾ, ਕਿਉਂਕਿ ਸਰਕਾਰੀ ਵਕੀਲ ਵੀ ਇਸ ਕੇਸ ਨੂੰ ਲੜ ਰਹੇ ਆ, ਤਾਂ ਪੁਲਿਸ ਵੱਲੋਂ ਵੀ ਜ਼ਰੂਰ ਹੈ ਜਿਹੜੀ ਆਪਣੀ ਤਿਆਰੀ ਕੀਤੀ ਜਾ ਰਹੀ ਹੈ। ਜੋ ਵੀ ਰਿਪਲਾਈ ਦੇਣਾ ਔਰ ਆਉਣ ਵਾਲੀ ਜਿਹੜੀ ਤਰੀਕ ਹੈ ਉਸ ਵਿੱਚ ਬੇਹੱਦ ਅਹਿਮ ਹੋਵੇਗਾ, ਕਿਉਂਕਿ ਲਾਰੈਂਸ ਔਰ ਜੱਗੂ ਭਗਵਾਨਪੁਰੀਆ ਦੋਨਾਂ ਵੱਲੋਂ ਹੀ ਜਿਹੜੀ ਆਪਣੇ ਆਪ ਨੂੰ ਡਿਸਚਾਰਜ ਕਰਨ ਦੀਆਂ ਗੱਲਾਂ ਕਹੀਆਂ ਤੇ ਦੋਨਾਂ ਦੀ ਜਿਹੜੀ ਬਹਿਸ ਹੋਵੇਗੀ। ਔਰ ਦੂਸਰਾ, ਜਿਸ ਤਰ੍ਹਾਂ ਜੱਗੂ ਭਗਵਾਨਪੁਰੀਆ ਨੇ ਵੀ ਕਿਹਾ ਕਿ ਲਾਰੈਂਸ sidhu moosewala, ਸੌਰੀ, ਮਾਫ ਕਰਨਾ, lawrence bishnoi ਨੂੰ ਜੱਗੂ ਭਗਵਾਨਪੁਰੀਆ, lawrence bishnoi ਗੈਂਗ ਜੱਗੂ ਨੂੰ ਕਤਲ ਕਰਨ ਨੂੰ ਫਿਰਦਾ, ਤਾਂ ਇਸ ਕਰਕੇ ਉਹ ਦੋਨੋਂ ਇਕੱਠੇ ਕਿਵੇਂ ਹੋ ਸਕਦੇ?
ਜੀ
ਬਹੁਤ ਸਾਰੇ ਜਿਹੜੇ ਪਹਿਲੂ ਨੇ ਦੋਨਾਂ, ਜਿਹੜੇ ਲਾਰੈਂਸ ਦੇ ਵਕੀਲ ਅਤੇ ਜੱਗੂ ਭਗਵਾਨਪੁਰੀਆ ਦੇ ਵਕੀਲ ਆ, ਦੋਨਾਂ ਵੱਲੋਂ ਵੱਖਰੇ ਵੱਖਰੇ ਜਿਹੜੇ ਦਾਅ ਪੇਚ ਖੇਡੇ ਗਏ ਆ। ਉਹਨਾਂ ਲਈ ਹੁਣ ਵਕੀਲ sidhu moosewala ਦੇ ਤੇ ਸਰਕਾਰੀ ਵਕੀਲ ਕਿਸ ਤਰ੍ਹਾਂ ਪੱਖ ਪੇਸ਼ ਕਰਦੇ ਆ, ਕਿ ਔਰ ਇਹ ਜ਼ਰੂਰ ਹੈ ਕਿ ਦੋਨਾਂ ਨੂੰ ਜਿਹੜਾ ਮਜ਼ਬੂਤ ਪੱਖ ਪੇਸ਼ ਕਰਨਾ ਪਵੇਗਾ ਤਾਂ ਜੋ ਜਿਹੜੀਆਂ ਇਹ ਅਰਜ਼ੀਆਂ ਇਹਨਾਂ ਨੂੰ ਜਿਹੜਾ ਖਾਰਜ ਕੀਤਾ ਜਾ ਸਕੇ।
ਬਿਲਕੁਲ। ਨਵਦੀਪ, ਕਿਆ ਪਰਿਵਾਰ ਦੀ ਕੋਈ ਪ੍ਰਤੀਕਿਰਿਆ ਆਈ ਹੈ ਇਸ ਤੇ?
ਤੇ ਚਾਰਜ ਦੇਖੋ, ਪਰਿਵਾਰ, ਉਹਨਾਂ ਦੇ ਫਾਦਰ ਨੇ ਜ਼ਰੂਰ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਦਾਅ ਪੇਚ ਹੈ ਇਹ ਵਕੀਲ ਖੇਡ ਰਹੇ ਨੇ, ਜਦਕਿ ਸਾਰੀਆਂ ਜਿਹੜੀਆਂ ਪਹਿਲਾਂ ਵੀ ਜਦੋਂ ਇੱਕ ਮੇਲੇ ਵਿੱਚ ਜਾਣ ਲਈ ਪਹਿਲੀ ਕਾਲ ਜਿਹੜੀ ਜਿੱਥੋਂ ਸ਼ੁਰੂਆਤ ਹੋਈ ਹੈ ਇਹਨਾਂ ਦੀ, sidhu moosewala ਨਾਲ lawrence bishnoi ਨਹੀਂ ਜਾਣ ਦੇਣਾ ਚਾਹੁੰਦਾ ਸੀ ਕਬੱਡੀ ਕੱਪ ਵਿੱਚ। ਇਸ ਤਰ੍ਹਾਂ ਦੀ ਜਿਹੜੀ ਪੁੱਛਗਿੱਛ ਸਾਹਮਣੇ ਆਇਆ ਸੀ ਵੀ ਉਸ ਤੋਂ ਜਿਹੜੀ ਇਹਨਾਂ ਦੀ ਦੁਸ਼ਮਣੀ ਹੋਈ ਸੀ ਔਰ ਕਈ ਜਿਹੜੀਆਂ ਸ਼ਿਕਾਇਤਾਂ ਦੀ ਗੱਲ ਕੀਤੀ ਗਈ ਹੈ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਇਸ ਇਸ ਤਰ੍ਹਾਂ ਜਿਹੜਾ ਵੱਖ-ਵੱਖ ਬੰਦਿਆਂ ਵੱਲੋਂ ਜਿਹੜਾ ਫੋਨ ਕੀਤੇ ਗਏ ਆ ਜਾਂ ਧਮਕੀਆਂ ਦਿੱਤੀਆਂ ਗਈਆਂ sidhu moosewala ਨੂੰ। ਇਸ ਤਰ੍ਹਾਂ ਕਰਕੇ ਹੁਣ ਇਹਨਾਂ ਨੂੰ ਜਿਹੜੇ ਸਾਰੇ ਪ੍ਰੂਫ ਹੈ, ਜਿਹੜੇ ਸਬੂਤ ਹੈ, ਉਹ ਇਕੱਠੇ ਕਰਕੇ ਅਦਾਲਤ ਦੇ ਸਾਹਮਣੇ ਮਜ਼ਬੂਤ ਪੱਖ ਰੱਖਣਗੇ, ਤਦੀ ਜਿਹੜਾ ਇਸ ਦੀ ਐਪਲੀਕੇਸ਼ਨ ਖਾਰਜ ਹੋਵੇਗੀ। ਔਰ ਜਿਹੜੇ ਪਰਿਵਾਰ ਵੱਲੋਂ ਜ਼ਰੂਰ ਉਹਦੇ ਫਾਦਰ ਨੇ ਜਦੋਂ ਇਹ ਪਰਸੋਂ ਜਦੋਂ ਇਹ ਐਪਲੀਕੇਸ਼ਨ ਮੂਵ ਹੋਈ ਆ ਤਾਂ ਉਹਨਾਂ ਨੇ ਇੱਕ ਵਾਰ ਤਾਂ ਜ਼ਰੂਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਾਯੂਸੀ ਆਈ ਸੀ, ਚਾਹੀ ਸੀ ਮਨ 'ਚ ਵੀ ਇਸ ਤਰ੍ਹਾਂ ਵੀ ਕਿਵੇਂ ਹੋ ਸਕਦਾ ਕਿ ਇਹ ਆਪਣੇ ਆਪ ਨੂੰ ਡਿਸਚਾਰਜ ਕਰਵਾ ਲੈਣ।
ਜੀ
ਪਰ ਉਹਨਾਂ ਨੇ ਜਦੋਂ ਵਕੀਲਾਂ ਨਾਲ ਵੱਖਰੇ ਤੌਰ ਤੇ ਅੰਦਰ ਬੰਦ ਕਮਰੇ ਵਿੱਚ ਮੀਟਿੰਗ ਕੀਤੀ ਤੇ ਐਸਐਸਪੀ ਮਾਨਸਾ ਨੂੰ ਵੀ ਮਿਲੇ ਨੇ, ਉਸ ਤੋਂ ਬਾਅਦ ਜ਼ਰੂਰ ਹੈ ਜਿਹੜਾ ਪਰ ਉਹਨਾਂ ਦੇ ਫਾਦਰ ਹੈ ਜਾਂ ਉਹਨਾਂ ਦਾ ਪਰਿਵਾਰ ਹੈ ਕਾਫੀ ਹੌਸਲੇ ਵਿੱਚ ਹੈ ਤੇ ਉਹਨਾਂ ਨੂੰ ਪਤਾ ਹੈ ਵੀ ਇਹ ਕਾਨੂੰਨੀ ਦਾਅ ਪੇਚ ਖੇਡਿਆ ਗਿਆ ਔਰ ਇਸ ਦਾ ਜਵਾਬ ਹੈ ਜਿਹੜਾ ਉਹ ਭਲੀ ਭਾਂਤੀ ਕੋਰਟ ਵਿੱਚ ਦੇ ਸਕਣਗੇ। ਜੀ
ਬਿਲਕੁਲ, ਔਰ ਅਜੇ ਵਿਚਕਾਰ ਬੜਾ ਅਹਿਮ ਹੋਏਗਾ ਕਿ ਅੱਗੇ ਹੁਣ ਕੀ ਕੁਝ ਇਸ ਮਾਮਲੇ ਦੇ ਵਿੱਚ ਸਬੂਤ ਰੱਖੇ ਜਾਂਦੇ ਨੇ ਠੋਸ ਤਰੀਕੇ ਦੇ ਨਾਲ, ਕਿਉਂਕਿ ਜਦੋਂ lawrence bishnoi ਦੀ ਅਸੀਂ ਗੱਲ ਕਰਦੇ ਹਾਂ ਤਾਂ ਲਗਾਤਾਰ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਨੂੰ ਵੀਆਈਪੀ ਟ੍ਰੀਟਮੈਂਟ ਹੈ। ਪਰਿਵਾਰ ਲਗਾਤਾਰ, ਨਵਦੀਪ, ਇਸ ਨੂੰ ਲੈ ਕੇ ਬਿਆਨ ਦਿੰਦਾ ਆਇਆ ਕਿ ਉਸ ਨੂੰ ਲਗਾਤਾਰ ਵੀਆਈਪੀ ਟ੍ਰੀਟਮੈਂਟ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਮਿਲ ਰਿਹਾ।
ਬਿਲਕੁਲ, ਦੇਖੋ, ਪਿਛਲੀ ਜਦੋਂ ਪੇਸ਼ੀ ਸੀ ਉਸ ਟਾਈਮ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਤਸਵੀਰ ਦਿਖਾਈ ਸੀ ਜਿਸ ਵਿੱਚ lawrence bishnoi ਬੜੇ, ਬੇਸ਼ੱਕ ਜੇਲ੍ਹ ਦੇ ਵਿੱਚ ਦੀ ਫੋਟੋ ਸੀਗੀ, ਪਰ ਉਹ ਬੜੇ ਆਲੀਸ਼ਾਨ ਗੱਦੇ ਔਰ 2-3 ਮੋਬਾਈਲ ਉਸਦੇ ਢਿੱਡ ਤੇ ਅਤੇ ਇੱਕ ਮੋਬਾਈਲ ਉਹ ਆਪਣਾ ਯੂਜ਼ ਕਰ ਰਿਹਾ ਸੀ। 3-4 ਮੋਬਾਈਲ lawrence bishnoi ਨਾਲ ਦਿਖਾਈ ਦੇ ਰਹੇ ਸੀ। ਉਸ ਤੇ ਵੀ ਉਹਨਾਂ ਨੇ ਕਾਫੀ ਸਵਾਲ ਖੜੇ ਕੀਤੇ ਸੀ ਔਰ ਮੌਜੂਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਖੁਦ ਜੇਲ੍ਹ ਮੰਤਰੀ ਨੇ, ਉਹਨਾਂ ਤੇ ਵੱਲ ਵੀ ਇਸ਼ਾਰਾ ਕੀਤਾ ਸੀ ਕਿ ਉਹ ਜਵਾਬ ਦੇਣ ਵੀ ਕਿਸ ਤਰ੍ਹਾਂ ਪਹਿਲਾਂ, ਕਿਉਂਕਿ ਲਗਾਤਾਰ ਉਹ lawrence bishnoi ਨੇ ਜੋ ਇੰਟਰਵਿਊ ਜਿਹੜੀ ਜੇਲ੍ਹ ਵਿੱਚੋਂ ਹੋਈ ਹੈ ਉਸ ਬਾਰੇ ਬਾਰ-ਬਾਰ ਉਹ ਸਵਾਲ ਕਰ ਰਹੇ ਨੇ ਕਿ ਇੰਟਰਵਿਊ ਦਾ ਹਜੇ ਤੱਕ ਕੁਝ ਨਹੀਂ ਪਤਾ ਚੱਲਿਆ ਵੀ ਕਿੱਥੋਂ ਹੋਈ ਹੈ ਤੇ ਕਿਉਂ ਇੰਟਰਵਿਊ ਜਿਹੜੀ ਹਿੰਦੀ ਵਿੱਚ ਕਰਵਾਈ ਗਈ ਹੈ, ਇਸ ਬਾਰੇ ਅਜੇ ਤੱਕ ਉਹਨਾਂ ਨੂੰ ਰਿਪਲਾਈ ਨਹੀਂ ਹੋਇਆ।
ਜੀ
ਉਹ ਬਾਰ-ਬਾਰ ਇਸ ਗੱਲ ਦੀ ਮੰਗ ਕਰ ਰਹੇ ਆ ਔਰ ਉਹਨਾਂ ਨੇ ਕਿਹਾ ਕਿ ਇਸ਼ਾਰਾ ਵੀ ਕੀਤਾ ਕਿ ਰਾਜਨੀਤਿਕ ਪੱਖ ਤੋਂ ਜਿਹੜਾ lawrence bishnoi ਅਤੇ ਦੂਸਰੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਪੱਖ ਪੂਰਿਆ ਜਾ ਰਿਹਾ। ਸਰਕਾਰ ਕਿਉਂ ਪੱਖ ਪੂਰੀ ਹੈ ਇਸ ਬਾਰੇ?
ਬਿਲਕੁਲ, ਸੋ ਅਜੇ ਵਿਚਕਾਰ ਬੜਾ ਅਹਿਮ ਹੋਏਗਾ ਕਿ ਹੁਣ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ। ਪਰਿਵਾਰ ਕਿਉਂਕਿ ਲਗਾਤਾਰ ਇੱਥੇ ਇਨਸਾਫ ਦੀ ਮੰਗ ਕਰ ਰਿਹਾ ਆ ਰਿਹਾ ਔਰ ਹੁਣ ਇਹ ਜਿਹੜਾ ਯੂ ਟਰਨ ਹੈ ਇਸ ਨੇ ਇੱਕ ਜ਼ਰੂਰ ਚਰਚਾ ਫਿਰ ਤੋਂ ਇਸ ਪੂਰੇ ਮਾਮਲੇ ਲੈ ਕੇ ਛੇੜਤੀ ਹੈ। ਬਹੁਤ ਬਹੁਤ ਸ਼ੁਕਰੀਆ ਨਵਦੀਪ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ sidhu moosewala ਕਤਲ ਵੇਲੇ ਮੈਂ ਮੌਕੇ ਤੇ ਮੌਜੂਦ ਨਹੀਂ ਸੀ, ਮੈਂ ਉਸ ਤੋਂ ਕੋਈ ਫਿਰੌਤੀ ਨਹੀਂ ਮੰਗੀ, ਨਾ ਹੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ। ਇਹ ਸਭ ਜਿਹੜੀਆਂ ਗੱਲ ਨੇ ਇਹ lawrence bishnoi ਵੱਲੋਂ ਇਸ ਵਿੱਚ ਕੀਤੀਆਂ ਗਈਆਂ ਨੇ।
ਔਰ ਫਿਲਹਾਲ ਇਸ ਬੁਲੇਟਿਨ 'ਚ ਬਸ ਇੰਨਾ ਹੀ। ਇਜਾਜ਼ਤ ਦਿਓ, ਧੰਨਵਾਦ।